ਹਾਂਜੀ ਮਿੱਤਰ ਪਿਆਰਿਓ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ Facebook page Desi Hood T V ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵਧੀਆ। ਆਜੋ ਤੁਹਾਨੂੰ ਜਸਵੀਰ ਨਾਲ ਮਿਲਾਉਣੇ ਆ, ਵੱਖ-ਵੱਖ ਟਰੈਕਟਰਾਂ ਬਾਰੇ ਜਾਣਕਾਰੀ ਦਿੰਨੇ ਆ, ਬਾਈ ਤੋਂ ਕਰਾਉਣੇ ਆ ਡਿਸਕਾਊਂਟ। ਆਜੋ ਅੱਗੇ ਵੀਡੀਓ ਕਰਦੇ ਆ ਕੰਟੀਨਿਊ।
ਸਤਿ ਸ਼੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ, ਚੈਨਲ ਵੇਖਣ ਵਾਲਿਆਂ ਨੂੰ ਸਾਰਿਆਂ ਨੂੰ।
ਹੋਰ ਠੀਕ ਠਾਕ ਬਾਈ?
ਹਾਂ, ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ ਬਾਈ ਜੀ।
ਮੰਡੀ ਦਾ ਮਾਹੌਲ ਕਿਵੇਂ ਚੱਲ ਰਿਹਾ ਬਾਈ? ਗਾਹਕੀ ਤੁਰ ਪਈ?
ਹਾਂ, ਪੂਰੀ ਜੀ।
ਕਰ ਦਈਏ ਸਟਾਰਟ ਬਾਈ?
ਕਰੋ ਜੀ।
ਸਵਰਾਜ ਸੱਤ ਸੌ ਚੁਤਾਲੀ, ਅਠਾਰਾਂ ਮਾਡਲ, ਡਿਮਾਂਡ ਹੈਗੀ ਆ ਬਾਈ ਦੀ ਪੰਜ ਲੱਖ ਤੇ ਵੀਹ ਹਜ਼ਾਰ ਰੁਪਏ ਡਿਮਾਂਡ।
ਅਠਾਰਾਂ ਮਾਡਲ ਜੀ,
ਜੇ ਬਾਈ ਆਪਾਂ ਇਹਦੀ ਕੰਡੀਸ਼ਨ ਦੀ ਗੱਲ ਕਰੀਏ,
ਸਾਰਾ ਬਾਈ ਰੀਜਨਲ ਆਲ ਟੂ ਆਹ ਆਪਣੇ ਟਾਇਰ ਜਮਾ ਰੀਜਨਲ ਪਵਾਏ ਆ, ਨਵੇਂ ਟਾਇਰ ਆ, ਜੇ ਕੇ ਸੋਲਾਂ ਨੰਬਰ ਵਨ ਵੀਰੇ, ਬਿੱਲ ਵੀ ਨਾਲ
ਕਿਹੜੀ ਕੰਪਨੀ ਦਾ ਟਾਇਰ ਆ ਬਾਈ?
ਪ੍ਰਧਾਨ
ਮਿਲੂ।
ਠੀਕ ਹੈ ਬਾਈ।
ਪਰ ਮੇਰੀ ਗੱਲ ਸੁਣ, ਇਹਦੀ ਇਹਦੀ ਸਿਆਸਤ ਤੂੰ ਮੇਰੇ ਤੋਂ ਸੁਣ,
ਹਾਂ
ਹਾਂ ਬਾਈ।
ਇਹਦੀ ਸਿਆਸਤ ਮੇਰੇ ਤੋਂ ਸੁਣ। ਟਾਇਰ ਨਵੇਂ ਆ, ਬਿੱਲ ਅਗਲੇ ਦੇ ਨਾਂ ਦਾ ਮਿਲੂ।
ਹਾਂ ਬਾਈ। ਠੀਕ ਹੈ ਬਾਈ।
ਜਿਹੜਾ ਟਰੈਕਟਰ ਖਰੀਦੂ ਉਹਦੇ ਨਾਂ ਦਾ ਬਿੱਲ ਮਿਲ ਜੂ।
ਹਾਂ
ਕੱਲ੍ਹ ਨੂੰ ਕੋਈ ਵੀ ਕੰਪਲੇਂਟ ਆਉਂਦੀ ਹੈ, ਪੰਜ ਸਾਲਾਂ ਦੀ ਗਾਰੰਟੀ ਦਿੰਦੀ ਕੰਪਨੀ।
ਹਾਂ ਬਾਈ।
ਫਾਲਾ ਵੱਜੇ ਦੀ ਪੰਜ ਸਾਲ ਦੀ ਗਾਰੰਟੀ ਆ, ਅਗਲਾ ਕਲੇਮ ਕਰਾ ਲਵੇ।
ਹਾਂ ਬਾਈ।
ਪਹਿਲਾ ਫਾਇਦਾ।
ਹਾਂ।
ਦੂਜਾ ਫਾਇਦਾ ਵੀ ਟਰੈਕਟਰ ਸਾਰਾ ਰੀਜਨਲ ਆਪਦਾ, ਉਹਦੇ ਕਹਿਣ ਨੂੰ ਵੀ ਜਿੰਨਾ ਮਰਜ਼ੀ ਵਾਹ ਕੇ ਚੈੱਕ ਕਰਕੇ ਲੈ ਜੇ, ਸੌਦਾ ਕਰ ਲਏ ਸਾਡੇ ਨਾਲ, ਵਾਹ ਲਏ, ਚੈੱਕ ਕਰੇ ਜਿੱਥੇ ਮਰਜ਼ੀ, ਹਫ਼ਤੇ ਦੀ ਗਾਰੰਟੀ ਆਪਣੀ ਮੰਡੀ ਤੋਂ ਮੰਡੀ ਦੀ।
ਠੀਕ ਹੈ ਬਾਈ। ਠੀਕ ਠੀਕ ਹੈ ਬਾਈ। ਹਾਂ ਬਾਈ। ਠੀਕ ਹੈ ਬਾਈ। ਵੀ ਜੇ ਨਾ ਫਿੱਟ ਬੈਠੇ ਵਾਪਸ ਕਰ ਲਾਂਗੇ ਮੈਂ ਹਫ਼ਤੇ ਹਫ਼ਤੇ ਮਤਲਬ।
ਹਾਂ,
ਠੀਕ ਹੈ ਬਾਈ।
ਬਾਹਰ ਕੇ ਜਾਓ ਪਾ
ਪਰ ਵਾਪਸ ਕਾਰਨ ਦੱਸ, ਹਾਂ ਨੁਕਸ ਕੱਢਣਾ ਪਊਗਾ ਵੀ ਆਹ ਨੁਕਸ ਆ, ਉਹਦੇ 'ਚ ਵੀ ਸੈਟੀਸਫਾਈਡ ਕਰਾਵਾਂਗੇ ਜੇ ਲੱਗਿਆ।
ਨੁਕਸ ਕੱਢ ਕੇ ਨਾ। ਹਾਂ, ਠੀਕ ਹੈ ਬਾਈ।
ਪਹਿਲੀ ਗੱਲ ਤਾਂ ਚੀਜ਼ 'ਚ ਨੁਕਸ ਨਹੀਂ,
ਹਾਂ ਹਾਂ ਬਾਈ।
ਕਈ ਵਾਰੀ ਅਗਲੇ ਤੋਂ ਪਏ ਜੇ, ਠੀਕ ਆ, ਚਲੋ ਰਲ ਮਿਲ ਕੇ ਕੰਪਰੋਮਾਈਜ਼ ਹੋ ਜਾਂਦਾ ਵੀ ਕਰਵਾ ਦਾਂਗੇ।
ਹਾਂ, ਠੀਕ ਹੈ ਬਾਈ।
ਪਹਿਲੀ ਗੱਲ ਤਾਂ ਵੀਰੇ ਜਿਹੜਾ ਚੀਜ਼ ਚੰਗੀ ਚੀਜ਼ ਆ ਮੰਡੀ ਤੇ ਉਹੀ ਆਉਂਦੀ ਆ, ਵਿਕਦੀ ਆ।
ਹਾਂ ਹਾਂ ਬਾਈ।
ਚੰਗੀ ਚੀਜ਼ ਹੀ ਵਿਕਦੀ ਆ, ਮਾੜੀ ਚੀਜ਼ ਅੱਜ ਵਿਕਦੀ ਨਹੀਂ।
ਹਾਂ ਬਾਈ, ਹਾਂ,
ਅਗਲਾ ਤਾਂ ਇਹ ਤਾਂ ਪਹਿਲਾਂ ਹੀ ਪੈਸੇ ਖਾਂਦਾ,
ਸਹੀ ਗੱਲ ਆ ਬਾਈ।
ਘਰੇ ਲੈ ਗਏ ਤੇ ਖਰਚੇ ਦਾ ਘਰ ਹੀ ਆ।
ਹਾਂ ਬਾਈ, ਹਾਂ।
ਜੇ ਤੂੰ ਹੋਰ ਟਰੈਕਟਰ ਦਾ ਕਲੱਚ ਜੋੜ ਵੀ ਨਹੀਂ ਖੁੱਲਿਆ, ਉਹ ਚੈੱਕ ਕਰਾ।
ਠੀਕ ਹੈ ਬਾਈ।
ਇਹ ਚੀਜ਼ਾਂ ਇੱਥੋਂ ਪਤਾ ਲੱਗਦਾ ਹੈ।
ਹਾਂ ਬਾਈ, ਹਾਂ,
ਐ ਨੱਪਣ ਨੂੰ ਤਾਂ ਜਿਹੜਾ ਮਰਜ਼ੀ ਨੱਪੀ ਜਾਵੇ, ਅੰਗੂਠੇ ਨਾਲ ਨੱਪੀ ਦਾ ਕਿ ਨਹੀਂ।
ਸਹੀ ਗੱਲ ਹੈ ਬਾਈ। ਸਮਾਨ ਸਾਰਾ ਕੰਪਲੀਟ ਹੀ ਮਿਲ ਜੂ ਬਾਈ ਤਾਂ?
ਸਭ ਕੰਪਲੀਟ, ਹਰੇਕ A to Z, ਫੱਟੀ ਡੰਡਾ ਹਰੇਕ ਚੀਜ਼।
ਸਮਾਨ ਸਾਰਾ
ਕਿੰਨੇ ਹਾਰਸ ਪਾਵਰ ਚ?
ਡਬਲ ਡਿਸਟ੍ਰੀਬਿਊਟਰ ਹੈ ਕਿ ਅੜਤਾਲੀ ਇੰਚ ਪਿੱਛੇ ਆਉਂਦਾ ਬਾਈ।
ਅੜਤਾਲੀ ਐਚ ਪੀ ਚ।
ਹਾਂ,
ਠੀਕ ਹੈ ਬਾਈ। ਇਹ ਨੰਬਰ ਬਾਈ?
ਨੰਬਰ ਹਰਿਆਣੇ ਦਾ ਬਾਈ ਜੀ, ਐਨ ਓ ਸੀ ਲੈ ਦਾਂਗੇ ਜੇ ਕਿਸੇ ਨੂੰ
ਪੰਜਾਬ ਵਾਲੇ ਨੂੰ ਵੀ ਐਨ ਓ ਸੀ ਮਿਲ ਜੂ, ਰਾਜਸਥਾਨ ਵਾਲੇ ਨੂੰ ਵੀ ਮਿਲ ਜੂ।
ਕੋਈ ਵੀ ਐਨ ਓ ਸੀ ਚਾਹੀਦੀ
ਠੀਕ ਹੈ ਬਾਈ। ਡਿਮਾਂਡ ਤਾਂ ਆਪਾਂ ਇਹਦੀ ਰੱਖਦੇ ਹਾਂ ਪੰਜ ਲੱਖ ਤੇ ਵੀਹ ਹਜ਼ਾਰ ਰੁਪਏ ਡਿਮਾਂਡ। ਕਿੰਨੇ ਕੁ ਛੱਡ ਦਾਂਗੇ ਬਾਈ ਆਪਾਂ ਇਹ?
ਛੱਡ ਦਾਂਗੇ ਜੀ ਚਾਰ ਨੱਬੇ ਦਾ ਜੀ।
ਹੋਰ ਕੋਈ ਮੰਨਦਾ ਜੇ ਕੋਈ ਵੀਡੀਓ ਦੇਖ ਕੇ ਆਊ,
ਵੀਡੀਓ ਵੇਖ ਕੇ ਤੁਹਾਡਾ ਵੀ ਰੱਖ ਦਾਂਗੇ ਮਾਨਤਾਨ, ਹੋਰ
ਕਿੰਨੇ ਕੁ ਛੱਡ ਦਾਂਗੇ ਫਿਰ ਦੱਸ ਦਿਓ।
ਹੋਰ ਪੰਜ ਘੱਟ ਦੇ ਦਾਂਗੇ।
ਠੀਕ ਹੈ ਬਾਈ।
ਹਾਂ, ਹਾਉਲੈਂਡ ਜੀ
ਇਹ ਤੋਂ ਬਾਅਦ ਬਾਈ ਆਪਣੇ ਕੋਲੇ ਨਿਊ ਹਾਲੈਂਡ ਛੱਤੀ ਤੀਹ।
ਦੋ ਹਜ਼ਾਰ ਬਾਰਾਂ ਮਾਡਲ, ਤਿੰਨ ਸਪੀਡ ਜੀ।
ਠੀਕ ਆ ਬਾਈ, ਡਿਮਾਂਡ ਹੈਗੀ ਆ ਬਾਈ ਦੀ ਚਾਰ ਲੱਖ ਤੇ ਤੀਹ ਹਜ਼ਾਰ ਰੁਪਏ ਡਿਮਾਂਡ। ਜੇ ਬਾਈ ਆਪਾਂ ਇਹਦੀ ਕੰਡੀਸ਼ਨ ਦੀ ਗੱਲ ਕਰੀਏ,
ਕੰਡੀਸ਼ਨ ਕਰਕੇ A to Z ਰਹੀ ਨਾਲ ਬਾਈ ਜੀ, ਕਿਤੇ ਵੀ ਕਲਮ ਨਹੀਂ ਲੱਗੂਗੀ, ਕਲਮ ਲੱਗਿਆ ਵਾਪਸ ਕਰ ਲਾਂਗੇ ਜੀ।
ਕਿਤੇ ਨਹੀਂ ਕਲਮ ਲਈ ਕਿ ਬਾਈ? ਠੀਕ ਆ ਬਾਈ।
ਹਾਂਜੀ, ਤੇ ਦੂਜੀ ਵਾਰ ਦੇ ਟਾਇਰ ਨਾਲ ਲੱਗੇ ਆ ਬਾਈ।
ਵੀ ਰੰਗ ਰੰਗ ਪੇਂਟ? ਠੀਕ ਆ ਬਾਈ। ਕਿੰਨੇ ਪਰਸੈਂਟ ਹੋਣਗੇ ਟਾਇਰ ਬਾਈ?
ਟਾਇਰ ਮਗਰਲੇ ਹੈਗੇ ਪੈਂਹਠ ਪੈਸੇ ਬਾਈ, ਆਲ ਓਵਰ ਹੀ ਸੱਤਰ ਪਝੱਤਰ ਅਗਲੇ ਹੈਗੇ ਵੀਰੇ।
ਠੀਕ ਆ ਬਾਈ। ਮੂਰਲੇ ਬਾਈ? ਠੀਕ ਆ ਬਾਈ। ਕਿਹੜੀ ਕੰਪਨੀ ਦਾ ਟਾਇਰ ਆ ਬਾਈ ਇਹ?
ਮਗਰਲੇ ਬੀਕੇਟੀ ਦੇ ਵੀਰ ਜੀ, ਅਗਲੇ ਪੋਟੋ ਬੀਕੇਟੀ ਦੇ ਚਾਰੇ।
ਠੀਕ ਆ ਬਾਈ। ਤੇ ਰਿਮ ਵੀ ਓਰੀਜਨਲ ਆ ਬਾਈ?
ਹਾਂਜੀ ਹਾਂਜੀ, ਕੱਲਾ ਮਗਰਾੜ ਦੇ ਥੱਲੇ ਜ਼ਰੂਰ ਭਾਰ ਹੈ, ਉਹ ਦੱਸ ਕੇ ਦਿੰਦੇ, ਹੋਰ ਛੋ ਤੇ ਚੈਸੀ ਦੇ ਕਿਤੇ ਵੀ ਹੋਵੇ ਵਾਪਸ ਕਰ ਲਾਂਗੇ ਬਾਈ ਜੀ।
ਠੀਕ ਆ ਬਾਈ।
ਜੇ ਰੰਗ ਤੇ ਭਾਰ ਵੀ ਲੱਗੇ।
ਠੀਕ ਆ ਬਾਈ। ਠੀਕ ਆ ਬਾਈ। ਸਮਾਨ ਸਾਰੇ ਕੰਪਲੀਟ ਮਿਲ ਜੂ ਬਾਈ?
ਹਾਂਜੀ ਹਾਂਜੀ, ਡੰਡਾ ਪੱਟੀ ਸਭ ਕੁਛ ਨਾਲ।
ਠੀਕ ਆ ਬਾਈ। ਕਿੰਨੇ ਹਾਊਸ?
ਹਾਂਜੀ, ਨਵਾਂ ਹੁੱਡ ਲੱਗਿਆ ਬਾਈ ਜੀ।
ਠੀਕ ਆ ਬਾਈ। ਕਿੰਨੇ ਹਾਊਸ ਪਾਵਰ ਚ ਆਉਂਦਾ ਬਾਈ?
ਇਹ ਪੰਜਾਹ ਹਾਰਸ ਪਾਵਰ ਚ ਆਊਗਾ।
ਪੰਜਾਹ ਹਾਊਸ ਪਾਵਰ ਚ। ਠੀਕ ਆ ਬਾਈ। ਖੋਲ ਕੇ ਦਿਖਾ ਦੇ ਬਾਈ।
ਭਲਾ ਬਾਹ ਕੇ ਲੈ ਜਾਣ, ਭਲਾ ਦਸ ਘੰਟੇ ਬਾਹ ਲੈਣ, ਪੰਦਰਾਂ ਬਾਹ ਲੈਣ, ਜਿੰਨਾ ਮਰਜ਼ੀ ਬਾਹ ਕੇ ਲਿਜਾ ਸਕਦਾ ਬਾਈ। ਤੇ ਕਿਤੇ ਕਲਮ ਵੀ ਲੱਗੀ ਹੋਈ ਤਾਂ ਵੀ ਵਾਪਸ।
ਠੀਕ ਠੀਕ ਆ ਬਾਈ। ਟਰੈਕਟਰ ਦੀ ਵਾਪਸੀ ਹੈ ਜੇ ਰੰਗ ਹੋ ਕਰ ਦੋ ਸਾਫ਼ ਤਾਂ
ਹਾਂ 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 ਹਾਂਜੀ,
ਫਿਰ ਬਾਈ ਆਪਾਂ ਪੈਸੇ ਵਾਪਸ ਕਰ ਦਾਂਗੇ ਅਗਲੇ ਨੂੰ।
ਜਮਾ ਜਮਾ ਜੀ। ਪਰ ਐਵੇਂ ਤਾਂ ਆ ਕੇ ਕਵੇ ਨਾ, ਆਪਣਾ ਏਜੰਸੀ ਚੋਂ ਚੈੱਕ ਕਰਾ ਲਏ ਜੇ ਕਿਤੇ ਰੰਗ ਵੀ ਵੱਜਿਆ ਵਾ।
ਠੀਕ, ਹਾਂ ਹਾਂ ਬਾਈ, ਸਹੀ ਗੱਲ ਆ ਬਾਈ।
ਹਾਂ, ਇਹ ਵੀ ਨੰਬਰ ਹਰਿਆਣੇ ਦਾ ਬਾਈ।
ਇਹ ਨੰਬਰ ਬਾਈ? ਬਾਈ ਡਿਮਾਂਡ ਤਾਂ ਆਪਾਂ ਨਹੀਂ ਹੈਗੀ ਇਹਦੀ ਪੰਜ ਚਾਰ ਲੱਖ ਤੀਹ ਹਜ਼ਾਰ।
ਚਾਰ ਲੱਖ ਤੀਹ ਹਜ਼ਾਰ।
ਕਿੰਨੇ ਕੁ ਦਾ ਛੱਡ ਦਾਂਗੇ ਬਾਈ ਆਪਾਂ ਇਹ?
ਇਹ ਦੇ ਦਾਂਗੇ ਬਾਈ ਚਾਰ ਲੱਖ ਦਸ ਹਜ਼ਾਰ ਰੁਪਏ ਦਾ।
ਹੋਰ ਕੋਈ ਮਾਨਤਾਨ ਜੇ ਕੋਈ ਆਪਣੀ ਵੀਡੀਓ ਦੇਖ ਕੇ ਆਊ?
ਹੋਰ ਕਰ ਦਾਂਗੇ ਪੰਜ ਹਜ਼ਾਰ ਬਾਈ, ਕਰ ਦਾਂਗੇ ਜੀ।
ਪੂਰੇ ਚਾਰ ਦਾ ਕਰ ਦਾਂਗੇ। ਠੀਕ ਆ ਬਾਈ। ਇਸ ਤੋਂ ਬਾਅਦ ਬਾਈ ਆਪਣੇ ਕੋਲੇ
ਇਹ ਤੋਂ ਬਾਅਦ ਹਾਉਲੈਂਡ ਸੱਠ ਦਸ,
ਨਿਊ ਹਾਲੈਂਡ ਸੱਠ ਦਸ, ਇਹ ਮਾਡਲ ਬਾਈ?
ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ।
ਦੋ ਹਜ਼ਾਰ ਸਤਾਰਾਂ ਮਾਡਲ, ਡਿਮਾਂਡ ਹੈਗੀ ਆ ਬਾਈ ਦੀ ਪੰਜ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ।
ਅਗਲੇ ਟਾਇਰ ਬੀਕੇਟੀ ਦੇ ਨਿਊ, ਅਗਲੇ ਟਾਇਰ ਬੀਕੇਟੀ ਦੇ ਜਮਾਂ ਨਿਊ ਆ ਵੀਰੇ, ਪਿਛਲੇ ਸਤਾਰਾਂ ਮਾਡਲ ਦੇ ਐਮਆਰਐਫ ਦੇ ਨਾਲ ਦੇ ਟਾਇਰ ਬਾਈ ਜੀ।
ਠੀਕ ਹੈ ਬਾਈ। ਜੇ ਆਪਾਂ ਇਹਦੀ ਕੰਡੀਸ਼ਨ ਦੀ ਗੱਲ ਕਰੀਏ ਬਾਈ?
ਕੰਡੀਸ਼ਨ ਨਾਲ ਦਾ ਸਭ ਓਰੀਜਨਲ ਆ ਵੀਰ ਜੀ, A to Z।
ਠੀਕ ਹੈ ਬਾਈ।
ਤਿੰਨ ਸਪੀਡ ਸੈਟਰ ਗੇਅਰ ਹੈ, ਟੌਪ ਮਾਡਲ ਹੈ, ਪੰਜ ਸੌ ਚਾਲੀ ਸੱਤ ਸੌ ਪੰਜਾਹ ਚੱਕਰ ਕਰਦਾ ਵੀਰ ਜੀ।
ਠੀਕ ਹੈ ਬਾਈ।
ਹਾਂਜੀ,
ਕੰਡੀਸ਼ਨ
ਏ ਵਨ ਕੰਡੀਸ਼ਨ ਹੈ ਬਾਈ ਜੀ ਇਹਦੀ ਅੱਜ ਦੀ ਕੰਡੀਸ਼ਨ।
ਠੀਕ ਹੈ ਬਾਈ। ਇਹ ਕਿੰਨੇ ਹਾਊਸ ਪਾਵਰ ਚ ਆਉਂਦਾ ਬਾਈ ਇਹ?
ਇਹ ਕਾਪੀ ਦੇ ਤਾਂ ਸੱਠ ਹਾਰਸ ਪਾਵਰ ਤੋਂ ਉਹ ਤਾਂ ਪੈਂਹਠ ਤੋਂ ਵੱਧ ਹੈ ਵੀਰ।
ਪੈਂਹਠ। ਠੀਕ ਆ ਬਾਈ। ਸਮਾਨ ਸਾਰਾ ਕੰਪਲੀਟ ਹੀ ਮਿਲ ਜੂ ਪਿੱਛੇ ਬਾਈ?
ਕੰਪਲੀਟ ਕੰਪਲੀਟ, ਹੁੱਡ ਵਾਲੀ ਛਤਰੀ ਸਭ ਕੁਛ।
ਠੀਕ ਆ ਬਾਈ। ਨੰਬਰ ਇਹ?
ਨੰਬਰ ਇਹਦਾ ਮੰਨ ਲਓ ਬਿੱਲਾਂ ਤੇ ਵੀਰ ਜੀ।
ਅੱਛਾ ਵੀਰੇ।
ਹਾਂਜੀ, ਬਿੱਲਾਂ ਤੇ ਆਪਾਂ ਐਫ ਟੀ ਆਪਦੇ ਵੱਲੋਂ ਦੇ ਦਾਂਗੇ ਬਾਈ ਜੀ।
ਠੀਕ ਆ ਬਾਈ। ਡਿਮਾਂਡ ਆਪਾਂ ਜੀ ਦਿਖਾ ਦਈਏ ਮੀਟਰ ਬਾਈ।
ਰੀਜਨਲ ਤੇਰਾਂ ਸੌ ਘੰਟਾ ਚੱਲਿਆ ਬਾਈ ਜੀ ਇਹ। ਮੀਟਰ ਉਹ
ਬਾਈ ਲਾਈਨ ਚਾਬੀ ਯਾਰ ਆ ਰਿਹਾ ਮੀਟਰ।
ਬਾਰਾਂ ਸੌ ਚੌਂਹਠ ਘੰਟਾ ਹੀ ਚੱਲਿਆ, ਆਪਾਂ ਤੇਰਾਂ ਸੌ ਕਹਿੰਦੇ ਆ।
ਠੀਕ ਆ ਬਾਈ। ਇਹ ਨੰਬਰ ਬਾਈ?
ਨੰਬਰ ਤਾਂ ਇਹ ਮੰਨ ਲਓ ਪੰਜਾਬ ਦਾ ਨਿਕਲਿਆ ਵੀਰ ਜੀ।
ਅੱਛਾ ਵੀਰੇ।
ਹਾਂਜੀ,
ਕਿੰਨ ਡਿਮਾਂਡ ਆਪਾਂ ਇਹਦੀ ਕਿੰਨੀ ਰੱਖਦੇ ਆ?
ਪੰਜ ਲੱਖ ਪੈਂਹਠ ਹਜ਼ਾਰ ਰੁਪਈਆ ਬਾਈ ਜੀ।
ਕਿੰਨੇ ਕੁ ਦਾ ਛੱਡ ਦਾਂਗੇ ਬਾਈ ਆਪਾਂ ਇਹ?
ਦੇ ਦਾਂਗੇ ਬਾਈ ਜੀ ਸਵਾ ਪੰਜ ਦਾ।
ਹੋਰ ਕੋਈ ਮਾਨਤਾਨ ਬਾਈ?
ਹਾਂ, ਪਾਵੇ ਮਾਨਤਾਨ ਕੱਢ ਕੇ ਰੱਖਿਆ ਬਾਈ।
ਹੋਰ ਦਸ ਹਜ਼ਾਰ ਬੰਦਾ
ਪਹਿਲਾਂ ਮੈਂ ਭੁਲੇਖੇ ਨਾਲ ਕਹਿੰਦਾ ਸਾਢੇ ਪੰਜ ਦਾ ਕਹਿੰਦੇ ਸੀ ਬਾਈ ਜੀ। ਹਾਂ
ਪੰਜ ਲੱਖ ਵੀਹ ਦਾ ਕਰ ਦਈਏ।
ਹਾਂ,
ਦੇ ਦਾਂਗੇ ਪੰਜ ਵੀਹ ਦਾ ਬਾਈ?
ਦੇ ਦਾਂਗੇ, ਦੇ ਦਾਂਗੇ।
ਠੀਕ ਆ ਬਾਈ। ਜਿੰਨੇ ਵੀ ਆਪਾਂ ਟਰੈਕਟਰ ਦੇ ਵਿੱਚ ਪੁਰਾਣਾ ਟਰੈਕਟਰ ਵੀ ਕੱਟ ਲਾਂਗੇ ਬਾਈ?
ਕੱਟ ਲਾਂਗੇ ਬਾਈ, ਪੁਰਾਣਾ ਵੀ ਕੱਟ ਲਾਂਗੇ।
ਠੀਕ ਆ ਬਾਈ। ਲੋਨ ਫਾਈਨਾਂਸ ਵੀ ਕਰਾ ਦਿੰਦੇ ਆ ਬਾਈ ਆਪਾਂ?
ਹਾਂਜੀ ਹਾਂਜੀ ਹਾਂਜੀ, ਹਰੇਕ ਚੀਜ਼ ਕਰਾ ਦਾਂਗੇ।
ਠੀਕ ਆ ਬਾਈ। ਇਹ ਆਪਣੇ ਟਰੈਕਟਰ ਖੜੇ ਕਿੱਥੇ ਹੁੰਦੇ ਆ ਬਾਈ ਇਹ?
ਆਪਣੇ ਤਲਵੰਡੀ ਵੀ ਖੜੇ ਹੁੰਦੇ ਆ, ਗਿੱਦੜਬਾਹੇ ਵੀ ਖੜੇ ਹੁੰਦੇ ਵੀਰ।
ਠੀਕ ਆ ਬਾਈ।
ਹਾਂਜੀ।
ਕੰਟੈਕਟ ਨੰਬਰ ਬਾਈ?
ਅਠਾਨਵੇਂ ਸੱਤ ਸੌ ਛਿਹੱਤਰ ਜੀ, ਉਨਾਸੀ ਸੱਤ ਸੌ ਬਾਈ।
ਠੀਕ ਆ ਬਾਈ, ਬਹੁਤ ਬਹੁਤ ਮਿਹਰਬਾਨੀ ਬਾਈ।
ਧੰਨਵਾਦ।